ਗੁਰੂ ਨਾਨਕ ਦੇ ਘਰ ਦੇ ਵਿੱਚ ਜਿਹੜਾ ਵੀ ਆਸ ਧਰ ਕੇ ਆਇਆ, ਉਹ ਕਦੇ ਖਾਲੀ ਨਹੀਂ ਮੁੜਿਆ। ਗੁਰੂ ਨਾਨਕ ਦਾ ਘਰ ਹੀ ਮਿਹਰਾਂ ਵੰਡਣ ਵਾਲਾ ਹੈ। ਇੱਕ ਚੱਬੇ ਪਿੰਡ ਦੇ ਰਹਿਣ ਵਾਲੀ ਬੀਬੀ, ਜਿਹਦਾ ਨਾਮ ਇਤਿਹਾਸ ਵਿੱਚ ਸੁਲੱਖਣੀ ਲਿਖਿਆ ਹੈ, ਇਹਦੀ ਜਵਾਨੀ ਢਲ ਗਈ, ਫਿਰ ਵੀ ਘਰ ਵਿੱਚ ਕੋਈ ਬੱਚਾ ਨਾ ਹੋਇਆ। ਇਸ ਮਿੱਠੇ ਮੇਵੇ ਦੀ ਤਲਾਸ਼ ਦੇ ਵਾਸਤੇ ਹਿੰਦੂ ਸਾਧਾਂ, ਸੰਤਾਂ, ਮੁਸਲਮਾਨ ਪੀਰਾਂ, ਫਕੀਰਾਂ ਸਭ ਦੇ ਚਰਨ ਪੂਜੇ, ਮੱਥੇ ਟੇਕੇ, ਮੜ੍ਹੀਆਂ ਤੇ ਪੀਰਖਾਨਿਆਂ ਦੀਆਂ ਸੁੱਖਣਾਂ ਵੀ ਸੁੱਖੀਆਂ, ਜਾਦੂ ਟੂਣੇ ਕਰਨ ਵਾਲੇ ਪਖੰਡੀਆਂ ਨੂੰ ਵੀ ਬਹੁਤ ਕੁਝ ਖੁਆਇਆ, ਬਹੁਤ ਭੇਟਾਵਾਂ ਵੀ ਦਿੱਤੀਆਂ, ਪਰ ਕਿਤੋਂ ਵੀ ਇੱਛਾ ਪੂਰੀ ਨਾ ਹੋਈ। ਅਖੀਰ ਨੂੰ ਨਿਰਾਸ਼ ਹੋ ਕੇ ਘਰ ਵਿੱਚ ਬਹਿ ਗਈ, ਆਸਾਂ ਟੁੱਟ ਗਈਆਂ। ਇੱਧਰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਿੱਖਾਂ ਸਮੇਤ ਸ਼ਿਕਾਰ ਖੇਡਦੇ ਖੇਡਦੇ ਸੰਗਰਾਣੇ ਸਾਹਿਬ ਵਾਲੀ ਜਗ੍ਹਾ ਤੇ ਪਹੁੰਚ ਗਏ। ਇਲਾਕੇ ਦੀ ਬਹੁਤ ਸੰਗਤ ਜਦੋਂ ਉਹਨਾਂ ਨੂੰ ਪਤਾ ਲੱਗਾ, ਵਹੀਰਾਂ ਘੱਤ ਕੇ ਪ੍ਰਸ਼ਾਦਾ, ਲੱਸੀ, ਮੱਖਣ, ਦੁੱਧ, ਜੋ ਵੀ ਘਰੋਂ ਕਿਸੇ ਦੇ ਹੱਥ ਲੱਗਾ ਲੈ ਕੇ ਤੁਰ ਪਏ। ਬੀਬੀ ਸੁਲੱਖਣੀ ਨੇ ਵੀ ਹਜ਼ੂਰ ਦਾ ਜਸ ਸੁਣਿਆ ਤੇ ਉਹਨੇ ਵੀ ਸੋਚਿਆ ਵੀ ਮੈਂ ਮੱਥਾ ਟੇਕਾਂ ਤੇ ਆਪਣੇ ਮਨ ਦੀ ਇੱਛਾ ਜ਼ਾਹਰ ਕਰਾਂ, ਹੋ ਸਕਦਾ ਹੈ ਇੱਥੋਂ ਮੇਰੇ ਤੇ ਕਿਰਪਾ ਹੋ ਜਾਏ। ਚੱਲੀ ਬੀਬੀ ਆਪਣੇ ਘਰੋਂ, ਸਤਿਗੁਰ ਦੇ ਦਰਸ਼ਨ ਕੀਤੇ ਨੂਰਾਨੀ ਚਿਹਰੇ ਦੇ। ਜਿੱਥੇ ਹੋਰ ਪ੍ਰੇਮੀ ਆਪੋ ਆਪਣੀਆਂ ਅਰਦਾਸਾਂ ਕਰ ਰਹੇ ਸੀ, ਮੰਗਾਂ ਮੰਗ ਰਹੇ ਸਨ, ਇਹਨੇ ਵੀ ਨਾ ਨਿਝੱਕ ਹੋ ਕੇ ਆਪਣੇ ਮਨ ਦਾ ਖਿਆਲ ਜ਼ਾਹਰ ਕੀਤਾ। ਹਜ਼ੂਰ ਨੇ ਇਹਦੇ ਮੱਥੇ ਵੱਲ ਤੱਕਿਆ ਤੇ ਕਹਿਣ ਲੱਗੇ, ਬੀਬੀ, ਤੇਰੇ ਕਰਮਾਂ ਦੇ ਵਿੱਚ ਪੁੱਤ ਨਹੀਂ ਲਿਖਿਆ। ਹੁਣ ਇਹ ਆਸ ਛੱਡ ਦੇ, ਇੱਛਾ ਛੱਡ ਦੇ, ਹੁਣ ਤੇਰਾ ਸਮਾਂ ਵੀ ਪਰਮੇਸ਼ਰ ਦੇ ਸਿਮਰਨ ਕਰਨ ਦਾ ਹੈ। ਸ੍ਰੀ ਹਰਗੋਬਿੰਦ ਸੁਨਤ ਉਚਾਰਾ, ਲਿਖਿਓ ਨਹੀਂ ਸੁਤ ਤੋਹੇ ਲਿਲਾਰਾ। ਸੁਨਤ ਉਦਾਸ ਭਈ ਸਹਿ ਚਿੰਤਾ, ਲਖਿਓ ਭਾਗ ਮਮ ਨਹਿ ਸੁਤਵੰਤਾ। ਸਤਿਗੁਰੂ ਕੋਲੋਂ ਨਾ ਇਹ ਬਚਨ ਸੁਣ ਕੇ ਜਿਹੜੀ ਮਾੜੀ ਮੋਟੀ ਉਹਦੇ ਅੰਦਰ ਆਸ ਸੀ, ਉਹ ਵੀ ਟੁੱਟ ਗਈ। ਢਹਿੰਦੇ ਮਨ ਦੇ ਨਾਲ ਵਾਪਸ ਮੁੜੀ ਹੈ, ਉਦਾਸ, ਅੱਖਾਂ ਵਿੱਚੋਂ ਪਾਣੀ ਵਹਿ ਰਿਹਾ। ਤੁਰੀ ਜਾਂਦੀ ਨੂੰ ਰਸਤੇ ਵਿੱਚ ਭਾਈ ਗੁਰਦਾਸ ਜੀ ਮਿਲੇ। ਉਹਨੇ ਜਦੋਂ ਉਦਾਸ ਚਿਹਰਾ ਦੇਖਿਆ, ਪੁੱਛਿਆ, ਬੀਬੀ ਕਿੱਥੋਂ ਆਈ ਹੈ? ਕਹਿੰਦੀ, ਮੈਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰਸ਼ਨ ਕਰਕੇ ਆਈ ਹਾਂ।
ਭਾਈ ਗੁਰਦਾਸ ਜੀ ਕਹਿੰਦੇ, ਜੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰਸ਼ਨ ਕਰਨਾ ਹੀ ਆ, ਲੋਕੀ ਰੋਂਦੇ ਜਾਂਦੇ ਨੇ, ਉਦਾਸ ਜਾਂਦੇ ਨੇ, ਹੱਸਦੇ ਤੇ ਮੁਸਕਰਾਉਂਦੇ ਉੱਥੋਂ ਮੁੜਦੇ ਨੇ, ਪਰ ਤੂੰ ਤਾਂ ਉਦਾਸ ਹੈ, ਰੋ ਰਹੀ ਹੈ, ਤੇਰੀ ਅੱਖਾਂ ਵਿੱਚ ਪਾਣੀ ਹੈ, ਕਾਰਨ ਕੀ ਹੈ? ਭਾਈ ਗੁਰਦਾਸ ਜੀ ਦੇ ਇਹ ਬਚਨ ਸੁਣ ਕੇ ਨਾ ਇਸ ਬੀਬੀ ਸੁਲੱਖਣੀ ਦੀਆਂ, ਮਾਤਾ ਸੁਲੱਖਣੀ ਦੀਆਂ ਭੁੱਬਾਂ ਨਿਕਲ ਗਈਆਂ। ਰੋ ਰੋ ਕੇ ਦਿਲ ਦੀ ਸਾਰੀ ਗੱਲ ਦੱਸ ਦਿੱਤੀ। ਤੇ ਭਾਈ ਗੁਰਦਾਸ ਜੀ ਨੇ ਜਦੋਂ ਸੁਣਿਆ, ਕਹਿਣ ਲੱਗੇ, ਮਾਤਾ ਉਦਾਸ ਨਾ ਹੋ, ਸਤਿਗੁਰੂ ਨੇ ਕੱਲ੍ਹ ਨੂੰ ਫੇਰ ਇਸੇ ਪਾਸੇ ਆਉਣਾ ਹੈ। ਵਿਧੀ ਤੈਨੂੰ ਮੈਂ ਦੱਸ ਦਿੰਨਾ, ਉੱਦਮ ਤੂੰ ਕਰਨਾ ਹੈ। ਕਹਿੰਦੇ ਕਲਮ ਤੇ ਦਵਾਤ, ਇੱਕ ਕਾਗਜ਼ ਲੈ ਕੇ ਆਵੀਂ ਤੇ ਸਤਿਗੁਰੂ ਦੇ ਅੱਗੇ ਹੋ ਕੇ ਫੇਰ ਅਰਦਾਸ ਕਰੀਂ, ਤੇ ਜੇ ਮਹਾਰਾਜ ਜੀ ਨੇ ਕਿਹਾ ਨਾ ਫੇਰ ਵੀ ਤੇਰੇ ਕਰਮਾਂ 'ਚ ਪੁੱਤ ਨਹੀਂ, ਤੇ ਆਹ ਕਾਗਜ਼ ਕਲਮ ਦਵਾਤ ਦੇ ਦੀਂ। ਤੇ ਇਹ ਗੱਲ ਕਵੀਂ, ਸੱਚੇ ਪਾਤਸ਼ਾਹ ਉੱਥੇ ਵੀ ਤੁਸੀਂ ਲਿਖਣ ਵਾਲੇ ਸੀ, ਇੱਥੇ ਲਿਖ ਦਿਓ। ਦੀਨ ਬਾਤ ਸੁਨ ਕੈ ਤਬ ਭਾਈ, ਪੁੱਤਰ ਲੇਨ ਕੀ ਸੀਖ ਸਿਖਾਈ। ਅਬ ਕੇ ਜਾਹੋ ਧਾਰ ਸੁਤ ਆਸ, ਲੇਹੋ ਕਲਮ ਰੁਸ਼ਨਾਈ ਪਾਸ। ਜਬ ਗੁਰ ਕਹੈ ਲਿਖਿਓ ਨਹਿ ਤੇਰੇ, ਤਬ ਇਮ ਕਹੋ ਕਰ ਕਲਮ ਅਗੇਰੇ। ਲਿਖਣਹਾਰ ਇਤ ਉਤਮ ਸਾਰੇ, ਤਹ ਨ ਲਿਖਿਓ ਜੇ ਭਾਗ ਹਮਾਰੇ। ਕਿਰਪਾ ਕਰੋ ਅਬ ਲਿਖ ਦੀਜੈ, ਸ਼ਰਨਾਗਤ ਲਖ ਆਸ ਪੁਰੀਜੈ। ਭਾਈ ਗੁਰਦਾਸ ਜੀ ਦੀ ਇਹ ਜੁਗਤੀ ਸੁਣ ਕੇ ਨਾ ਬੀਬੀ ਨੂੰ ਕੁਝ ਧਰਵਾਸ ਬੱਝਾ ਤੇ ਘਰ ਪੁੱਜੀ। ਦੂਜੇ ਦਿਨ ਸਾਰੀ ਤਿਆਰੀ ਕਰਕੇ ਸਤਿਗੁਰਾਂ ਦੇ ਆਉਣ ਤੋਂ ਪਹਿਲਾਂ ਉਸ ਥਾਂ ਤੇ ਖੜ੍ਹੀ ਹੋ ਗਈ ਜਿੱਥੋਂ ਦੀ ਸਤਿਗੁਰ ਨੇ ਲੰਘਣਾ ਸੀ। ਹਜ਼ੂਰ ਨੇ ਅਕਾਲ ਤਖਤ ਸਾਹਿਬ ਤੋਂ ਦੀਵਾਨ ਸਮਾਪਤ ਕੀਤਾ। ਨੀਲੇ ਘੋੜੇ ਤੇ ਕਾਠੀ ਪਵਾ ਸਵਾਰ ਹੋ ਕੇ ਸੁਲੱਖਣੀ ਦੀ ਮੁਰਾਦ ਪੂਰਨ ਕਰਨ ਵਾਸਤੇ ਉਸੇ ਰਸਤੇ ਚੱਲ ਪਏ ਜਿੱਧਰ ਅੱਗੇ ਸੁਲੱਖਣੀ ਉਡੀਕ ਰਹੀ ਸੀ। ਗੁਰੂ ਜੀ ਨੂੰ ਦੇਖ ਕੇ ਸੁਲੱਖਣੀ ਅੱਗੇ ਵਧੀ, ਘੋੜੇ ਦੀ ਵਾਗ ਫੜ ਕੇ ਕਹਿਣ ਲੱਗੀ, ਸੱਸੀਏ ਦਾੜ੍ਹੀਏ ਚਿੱਟੀਏ ਪੱਗੇ, ਅਰਜ਼ ਕਰੇਂਦੀ ਹਾਂ ਸਤਿਗੁਰ ਅੱਗੇ, ਨਾਮ ਸੁਲੱਖਣੀ ਵਸਦੀ ਹਾਂ ਚੱਬੇ, ਅਫਲ ਜਾਂਦੀ ਨੂੰ ਇੱਕ ਫਲ ਲੱਗੇ। ਇਹ ਸ਼ਬਦ ਸੁਣ ਕੇ ਹਜ਼ੂਰ ਮੁਸਕਰਾ ਪਏ ਤੇ ਕਹਿਣ ਲੱਗੇ, ਮਾਤਾ ਕੀ ਚਾਹੁੰਦੀ ਐ? ਕਹਿੰਦੀ, ਆਪ ਅੰਤਰਜਾਮੀ ਹੋ, ਆਪਣੇ ਖਜ਼ਾਨੇ ਵਿੱਚੋਂ ਇੱਕ ਪੁੱਤ ਦੀ ਦਾਤ ਬਖਸ਼ੋ। ਸਤਿਗੁਰੂ ਕਹਿੰਦੇ ਨੇ, ਤੈਨੂੰ ਕੱਲ੍ਹ ਜੇ ਕਹਿ ਦਿੱਤਾ ਸੀ ਵੀ ਤੇਰੇ ਤੇ ਕਰਮਾਂ ਵਿੱਚ ਹੀ ਨਹੀਂ ਲਿਖਿਆ। ਹੁਣ ਬੀਬੀ ਸੁਲੱਖਣੀ ਨੇ ਭਾਈ ਗੁਰਦਾਸ ਜੀ ਦੀ ਸਿੱਖਿਆ ਦੇ ਅਨੁਸਾਰ ਕਾਗਜ਼ ਤੇ ਕਲਮ ਦਵਾਤ ਅੱਗੇ ਕਰ ਦਿੱਤਾ। ਕਹਿਣ ਲੱਗੀ, ਸਤਿਗੁਰੂ ਉੱਥੇ ਵੀ ਤੁਸੀਂ ਲਿਖਣਾ ਸੀ, ਭੁੱਲ ਗਏ, ਤੇ ਜੇ ਉੱਥੇ ਨਹੀਂ ਲਿਖਿਆ ਤੇ ਹੁਣ ਇੱਥੇ ਲਿਖ ਦਿਓ। ਜਾਣੀ ਜਾਣ ਸਤਿਗੁਰੂ ਨੇ ਜਾਣਿਆ ਵੀ ਕਿਸੇ ਪੂਰਨ ਪੁਰਖ ਦੀ ਪੜ੍ਹਾਈ ਹੋਈ ਆਈ ਹੈ।
ਹੁਣ ਇਹਨੂੰ ਟਾਲਣਾ ਬੜਾ ਮੁਸ਼ਕਲ ਹੈ। ਕਾਗਜ਼ ਤੇ ਕਲਮ ਦਵਾਤ ਫੜ ਘੋੜੇ ਦੇ ਚੜ੍ਹੇ ਹੀ ਉਹਨਾਂ ਨੇ ਕਾਗਜ਼ ਫੜਿਆ ਤੇ ਭਾਈ ਗੁਰਦਾਸ ਵੱਲ ਤੱਕਿਆ। ਕਈ ਇੱਥੇ ਲਿਖਦੇ ਨੇ ਵੀ ਘੋੜੇ ਨੇ ਪੌੜ ਹਿਲਾ ਦਿੱਤਾ, ਤੇ ਜੇ ਗੁਰੂ ਹਰਗੋਬਿੰਦ ਪਾਤਸ਼ਾਹ ਇੱਕ ਦੇਣਾ ਚਾਹੁੰਦੇ ਤੇ ਘੋੜੇ ਦੀ ਕੀ ਸਮਰੱਥ ਸੀ ਸਤਿਗੁਰੂ ਦੇ ਕਾਰਜ ਦੇ ਵਿੱਚ ਕਿਸੇ ਤਰ੍ਹਾਂ ਦੀ ਇੰਟਰਫੇਅਰ ਕਰਦਾ? ਤੇ ਭਾਈ ਗੁਰਦਾਸ ਜੀ ਨੇ ਇਸ਼ਾਰੇ ਵਿੱਚ ਕਿਹਾ, ਸੱਚੇ ਪਾਤਸ਼ਾਹ, ਬੜੇ ਚਿਰ ਦੀ ਇਹ ਭੁੱਖੀ ਹੈ, ਪਿਆਸੀ ਹੈ, ਝੋਲੀਆਂ ਹੀ ਭਰ ਦਿਓ, ਕਿਰਪਾ ਕਰ ਦਿਓ। ਇੱਕ ਪਾਉਂਦੇ ਪਾਉਂਦੇ ਸਤਿਗੁਰੂ ਸਾਤਾ ਪਾ ਗਏ। ਸਤਿਗੁਰੂ ਕਹਿੰਦੇ ਨੇ ਕਾਗਜ਼ ਇਕੱਠਾ ਕਰਕੇ, ਲੈ ਮਾਤਾ, ਤੈਨੂੰ ਇੱਕ ਪੁੱਤ ਦੀ ਆਸ ਸੀ, ਸੱਤ ਦੇ ਦਿੱਤੇ, ਤੇ ਹੁਣ ਇੱਕ ਕੰਮ ਕਰੀਂ, ਇੱਕ ਮੰਗਿਆ ਸੀ, ਇੱਕ ਰੱਖ ਲਈਂ, ਸੱਤ ਸਾਨੂੰ ਦੇ ਦੀਂ। ਤੇ ਬੜੇ ਪਿਆਰ ਨਾਲ ਬੀਬੀ ਕਹਿਣ ਲੱਗੀ, ਸਤਿਗੁਰੂ ਜਾਣੀ ਜਾਣ ਹੋ ਤੁਸੀਂ, ਜ਼ਿਮੀਂਦਾਰਾਂ ਦਾ ਕੰਮ ਹੀ ਬੜਾ ਹੁੰਦਾ ਹੈ, ਬੜੇ ਬੰਦਿਆਂ ਤੋਂ ਬਗੈਰ ਸਰਦਾ ਨਹੀਂ, ਦੋ ਤਾਂ ਮੇਰੇ ਪੁੱਤ ਹਲ ਵਾਹੁਣਗੇ, ਇੱਕ ਪੱਠੇ ਪਾਵੇਗਾ, ਗੱਡੇ ਦਾ ਕੰਮ ਇੱਕ ਕਰੇਗਾ, ਇੱਕ ਖੂਹ ਦਾ ਕੰਮ ਕਰੇਗਾ, ਇੱਕ ਮਾਲ ਡੰਗਰ ਚਾਰੇਗਾ, ਇੱਕ ਪਾਣੀ ਧਾਣੀ ਦਾ ਕੰਮ ਕਰੇਗਾ, ਇੱਕ ਭਰਾਵਾਂ ਵਿੱਚ ਬਾਹਰ ਅੰਦਰ ਦਾ ਕੰਮ ਕਰਨ ਵਾਸਤੇ ਵਿਹਲਾ ਵੀ ਚਾਹੀਦਾ। ਤੇ ਹੁਣ ਤੁਸੀਂ ਆਪ ਹੀ ਦੇਖ ਲਓ, ਭਰਾਵਾਂ ਤੋਂ ਕੰਮ ਸਾਰਾ ਇਹਨੇ ਕਰਵਾਉਣਾ ਤੇ ਵਿਹਲਾ ਕਿਹੜਾ ਰਿਹਾ? ਪਾਤਸ਼ਾਹ ਹੱਸ ਕੇ ਕਾਗਜ਼ ਦਾ ਟੁਕੜਾ ਬੀਬੀ ਸੁਲੱਖਣੀ ਨੂੰ ਦੇ ਕੇ ਕਹਿਣ ਲੱਗੇ, ਜਾ ਸੁਲੱਖਣੀ, ਸੱਤ ਦਿੱਤੇ, ਗੁਰੂ ਨਾਨਕ ਦੀਆਂ ਖੁਸ਼ੀਆਂ ਤੇਰੇ ਉੱਤੇ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਲਿਖਿਆ, ਇੱਕ ਸੁਤ ਹੇਤ ਗਹੀ ਸ਼ਰਨਾਈ, ਅੰਕ ਸਪਤ ਕੋ ਭਾ ਬਰਿਆਈ, ਅਬ ਕਰ ਜਾਹੋ ਸਪਤ ਸੁਤ ਪਾਵੈ, ਭਈ ਆਸ ਪੂਰੀ ਜਿਤ ਆਵੈ। ਸੁਨ ਦੇਸਾਂ ਉਰ ਆਨੰਦ ਬਿਲੰਦ, ਧੰਨ ਗੁਰੂ ਕੈ ਨਮੋ ਸੋ ਬੰਦ। ਦੇਸਾਂ, ਗੁਰਪ੍ਰਤਾਪ ਸੂਰਜ ਗ੍ਰੰਥ ਦੇ ਕਰਤਾ ਨੇ ਇੱਥੇ ਸੁਲੱਖਣੀ ਦਾ ਨਾਮ ਦੇਸਾਂ ਕਰਕੇ ਲਿਖਿਆ ਹੈ। ਬਹੁਤ ਜ਼ਿਆਦਾ ਇਤਿਹਾਸਾਂ ਦੇ ਵਿੱਚ ਬੀਬੀ ਸੁਲੱਖਣੀ ਹੀ ਹੈ। ਤੇ ਇੱਕ ਪੁੱਤਰ ਦੀ ਆਸ ਲੈ ਕੇ ਗਈ, ਸੱਤ ਲੈ ਕੇ ਮੁੜੀ। ਗੁਰੂ ਨਾਨਕ ਦੇ ਘਰ ਦੇ ਵਿੱਚ ਜੇ ਕੋਈ ਸ਼ਰਧਾ ਦੇ ਨਾਲ ਆਉਂਦਾ ਹੈ, ਭਰੋਸੇ ਤੇ ਸਿਦਕ ਨਾਲ ਆਉਂਦਾ ਹੈ ਨਾ, ਉਹਦੀਆਂ ਝੋਲੀਆਂ ਭਰ ਜਾਂਦੀਆਂ ਨੇ। ਬਸ ਲੋੜ ਹੈ ਸੱਚੇ ਤੇ ਸੁੱਚੇ ਸਿਦਕ ਦੀ।